ਦੋਸਤੋ, ਕਦੀ ਵੀ ਕਿਸੇ ਨੂੰ ਜ਼ਮੀਨ ਠੇਕੇ ਤੇ, ਮਕਾਨ ਜਾਂ ਦੁਕਾਨ ਕਿਰਾਏ ਤੇ ਲਗਾਤਾਰ ਲੰਮੇ ਸਮੇਂ ਵਾਸਤੇ ਨਾ ਦਿਓ, ਕਿਉਂਕਿ ਦੋਸਤੋ ਜੇਕਰ ਤੁਸੀਂ ਬਾਰਾਂ ਤੋਂ ਤੇਰਾਂ ਸਾਲ ਤੱਕ ਕਿਸੇ ਨੂੰ ਜ਼ਮੀਨ ਠੇਕੇ ਤੇ ਦਿੰਦੇ ਰਹੇ ਹੋ, ਇੱਕ ਹੀ ਬੰਦੇ ਨੂੰ ਘਰ ਕਿਰਾਏ ਤੇ ਦਿੱਤਾ ਹੋਇਆ ਜਾਂ ਦੁਕਾਨ ਕਿਰਾਏ ਤੇ ਦਿੱਤੀ ਹੋਈ ਆ, ਤਾਂ ਦੋਸਤੋ ਉਹ ਇੱਕ ਕਾਨੂੰਨ ਦੇ ਤਹਿਤ ਸੈਕਸ਼ਨ ਸਤਾਈ ਲਿਮੀਟੇਸ਼ਨ ਐਕਟ ਦੇ ਤਹਿਤ ਉਹ ਉਸ ਜਗ੍ਹਾ ਦਾ ਮਾਲਕ ਬਣ ਸਕਦਾ। ਦੋਸਤੋ ਇਹ ਸੱਚੀ ਕਹਾਣੀ ਆ, ਸਾਡਾ ਰਿਸ਼ਤੇਦਾਰ ਆ, ਤਰਨਤਾਰਨ ਰਹਿੰਦਾ। ਉਸ ਨੇ ਕੀ ਕੀਤਾ ਸੀ ਵੀ ਦੁਕਾਨ ਦਿੱਤੀ ਸੀ ਕਿਰਾਏ ਤੇ, ਤੇ ਦੋਸਤੋ ਜਿਹੜੀਆਂ ਉਹ ਘਰ ਸੀਗਾ ਉਹ ਹੈਗਾ ਸੀਗਾ ਲਾਲ ਲਕੀਰ ਦੇ ਅੰਡਰ। ਤਾਂ ਦੋਸਤੋ ਉੱਥੇ ਜਿਹੜਾ ਮ- ਦੁਕਾਨਦਾਰ ਸੀ ਉਹ ਘੱਟੋ ਘੱਟ ਚੌਦਾਂ ਪੰਦਰਾਂ ਸਾਲ ਬੈਠਾ ਰਿਹਾ। ਉਹ ਫੌਜ 'ਚ ਭਰਤੀ ਹੋ ਗਿਆ। ਉਹਨੇ ਸੋਚਿਆ ਵੀ ਮੈਂ ਹੁਣ ਦੁਕਾਨਾਂ ਢਾਹ ਕੇ ਨਵੀਆਂ ਬਣਾ ਲਾਂ, ਘਰ ਕੋਠੀ ਕਾਠੀ ਪਾਉਣੀ ਸੀ, ਤੇ ਚੱਲ ਵੀ ਇੱਕ ਦੋ ਦੁਕਾਨਾਂ ਮੈਂ ਇਹ ਕਿਰਾਏ ਤੇ ਦੇ ਦੂੰਗਾ ਤੇ ਬਾਕੀ ਮੈਂ ਠਾਹ ਠੂ ਦਊਂਗਾ। ਤੇ ਦੋਸਤੋ ਗੱਲ ਕੀ ਹੋਈ ਵੀ ਉੱਥੇ ਬਾਕੀ ਕਿਰਾਏਦਾਰ ਤਾਂ ਉਸ ਦੀ ਸਹਿਮਤੀ ਨਾਲ ਉੱਠ ਗਏ ਤੇ ਇੱਕ ਕਿਰਾਏਦਾਰ ਗਿਆ ਅੜ, ਕਿਉਂਕਿ ਉਹ ਸ਼ਾਤਰ ਸੀ। ਉਹਨੇ ਕੀ ਕੀਤਾ ਵੀ ਜਾ ਕੇ ਕੋਰਟ ਕੇਸ ਲਾਤਾ। ਉਹਨੇ ਆਖਿਆ ਵੀ ਤੇਰਾਂ ਚੌਦਾਂ ਸਾਲ ਮੈਨੂੰ ਦੋਸਤ ਬੈਠੇ ਨੂੰ ਹੋ ਗਏ ਦੁਕਾਨ 'ਚ ਇੱਥੇ, ਹਾਂਜੀ, ਇਹਨਾਂ ਨੂੰ ਮੈਂ ਟਾਈਮ ਤੋਂ ਟਾਈਮ ਕਿਰਾਇਆ ਦਿੰਨਾ, ਇਹ ਮੈਨੂੰ ਠਾ ਕਿਉਂ ਰਹੇ, ਮੇਰੇ ਤੋਂ ਕਿਰਾਇਆ ਲਈ ਜਾਣ। ਕਿਉਂਕਿ ਕਹਿੰਦਾ ਵੀ ਮੇਰਾ ਚਾਰ ਪੰਜ ਲੱਖ ਰੁਪਈਆ ਉਧਾਰ ਦੁਕਾਨ ਦਾ ਮੇਰਾ ਪਿੰਡ 'ਚ ਫਸਿਆ ਪਿਆ, ਜਾਂ ਤਾਂ ਇਹ ਮੈਨੂੰ ਪੰਜ ਛੇ ਲੱਖ ਰੁਪਈਆ ਦੇਣ ਜਿਹੜਾ ਉਧਾਰ ਮੇਰਾ ਪਿੰਡ 'ਚ ਫਸਿਆ ਪਿਆ, ਜਾਂ ਜਿੰਨਾ ਚਿਰ ਮੇਰਾ ਉਧਾਰ ਨਹੀਂ ਨਿਕਲਦਾ ਓਨਾ ਚਿਰ ਮੈਂ ਦੁਕਾਨ ਛੱਡ ਨਹੀਂ ਸਕਦਾ। ਤਾਂ ਦੋਸਤੋ ਐਡਾ ਤਕੜਾ ਪੰਗਾ ਪੈ ਗਿਆ ਤੇ ਉਹਨੇ ਇਸ ਸੈਕਸ਼ਨ ਦੇ ਤਹਿਤ, ਕਿਉਂਕਿ ਪੜ੍ਹਿਆ ਲਿਖਿਆ ਕਿਰਾਏਦਾਰ ਸੀ, ਸੈਕਸ਼ਨ ਸਤਾਈ ਲਿਮੀਟੇਸ਼ਨ ਐਕਟ ਦੇ ਤਹਿਤ ਕੇਸ ਕਰ ਦਿੱਤਾ। ਤਾਂ ਮੇਰੇ ਚਾਚੇ ਨੂੰ ਬੜੇ ਗੇੜੇ ਕਢਾਏ, ਪਰ ਚਾਚਾ ਮੇਰਾ ਫੌਜੀ ਸੀ, ਫਿਰ ਵੀ ਉਹ ਤਗੜਾ ਨਿਕਲਿਆ। ਉਹਨੇ ਕਿਤੇ ਨਾ ਕਿਤੇ ਬੰਦੇ ਪਾ ਕੇ ਉਹ ਜਿਹੜੀ ਦੁਕਾਨ ਕਿਸੇ ਤਰੀਕੇ ਨਾਲ ਖਾਲੀ ਕਰਾਈ, ਕਿਉਂਕਿ ਦੋਸਤੋ ਖਾਲੀ ਹੋ ਜਾਂਦੀ ਆ, ਉਸ ਤੋਂ ਬਾਅਦ ਤੁਹਾਨੂੰ ਕੋਰਟ ਕਚਹਿਰੀਆਂ ਦੇ ਚੱਕਰ ਕੱਢਣੇ ਪੈਂਦੇ ਆ। ਦੋਸਤੋ ਜੇਕਰ ਤੁਸੀਂ ਦੁਕਾਨ ਮਕਾਨ ਕਿਰਾਏ ਤੇ ਦਿੰਦੇ ਹੋ, ਪੈਲੀ ਠੇਕੇ ਤੇ ਦਿੰਦੇ ਹੋ, ਪੈਲੀ ਠੇਕੇ ਤੇ ਇੰਨਾ ਸਿਰਦਰਦੀ ਨਹੀਂ ਪੈਂਦੀ, ਕਿਉਂਕਿ ਆਪਾਂ ਸਾਲ ਬਾਅਦ ਹੀ ਠੇਕੇਦਾਰ ਬਦਲ ਦਿੰਦੇ ਆ, ਕਿਸੇ ਹੋਰ ਨੂੰ ਦੇ ਦਿੰਦੇ ਆ। ਜੇਕਰ ਤੁਸੀਂ ਦੁਕਾਨ ਮਕਾਨ ਕਿਰਾਏ ਤੇ ਦਿੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਆ? ਦੁਕਾਨ ਮਕਾਨ ਕਿਰਾਏ ਦੇਣ ਤੋਂ ਪਹਿਲਾਂ ਦੋਸਤੋ ਤੁਸੀਂ ਸਭ ਤੋਂ ਪਹਿਲਾਂ ਤਾਂ ਜਦੋਂ ਵੀ ਕਿਸੇ ਨੂੰ ਮਕਾਨ ਜਾਂ ਦੁਕਾਨ ਕਿਰਾਏ ਤੇ ਦੇਣੀ ਆ ਤਾਂ ਲਗਾਤਾਰ ਨਹੀਂ ਦੇਣੀ, ਕਿਉਂਕਿ ਸੈਕਸ਼ਨ ਸਤਾਈ ਲਿਮੀਟੇਸ਼ਨ ਐਕਟ ਦੇ ਤਹਿਤ ਜੇਕਰ ਤੁਸੀਂ ਬਾਰਾਂ ਤੋਂ ਤੇਰਾਂ ਸਾਲ ਤੱਕ ਕਿਸੇ ਨੂੰ ਹੀ ਆਪਦੀ ਜ਼ਮੀਨ ਰੈਂਟ ਤੇ ਦੇਤੀ, ਲੀਚ ਤੇ ਦੇਤੀ, ਠੇਕੇ ਤੇ ਦੇਤੀ, ਕਿਰਾਏ ਤੇ ਦੇਤੀ, ਤਾਂ ਉਸ ਦਾ ਕਿਤੇ ਨਾ ਕਿਤੇ ਚਾਲੀ ਪਰਸੈਂਟ ਹੱਕ ਹੁੰਦਾ ਉਸ ਤੇ ਕਬਜ਼ਾ ਕਰਨ ਦਾ। ਉਹ ਕਬਜ਼ਾ ਕਰ ਸਕਦਾ, ਲੇਕਿਨ ਮਾਲਕ ਤਾਂ ਨਹੀਂ ਬਣ ਸਕਦਾ ਅੱਜ ਦੀ ਡੇਟ 'ਚ, ਪਰ ਕਬਜ਼ਾ ਕਰ ਸਕਦਾ। ਘੱਟੋ ਘੱਟ ਉਸ ਤੋਂ ਬਾਅਦ ਕੋਰਟ ਕੇਸ ਚੱਲੇਗਾ ਤੇ ਤੁਹਾਨੂੰ ਘੱਟੋ ਘੱਟ ਵੀ ਤੀਹ ਪੈਂਤੀ ਚਾਲੀ ਸਾਲ ਤੁਹਾਡੇ ਇਦਾਂ ਹੀ ਗਾਲ ਦੇਗਾ। ਨਾਲੇ ਤਾਂ ਤੁਹਾਨੂੰ ਕਿਰਾਇਆ ਜਿਹੜਾ ਕਿ ਜਿੰਨਾ ਤੁਸੀਂ ਕਿਰਾਇਆ ਲਿਆ ਹੋਊਗਾ ਉਦੋਂ ਚੌਗਣੇ ਪੈਸੇ ਲਾ ਦਵੋਗੇ। ਉਸ ਤੋਂ ਬਾਅਦ ਵੀਹ ਪੱਚੀ ਸਾਲ ਜਿੰਨੇ ਚਿਰ ਕੇਸ ਚੱਲਿਆ ਉਸ ਦਾ ਵੀ ਕਿਰਾਇਆ ਤੁਹਾਨੂੰ ਨਹੀਂ ਮਿਲਣਾ। ਇਸ ਕਰਕੇ ਜਦੋਂ ਵੀ ਤੁਸੀਂ ਕਿਸੇ ਨੂੰ ਜ਼ਮੀਨ, ਦੁਕਾਨ, ਮਕਾਨ ਠੇਕੇ ਦੇਣਾ ਜਾਂ ਕਿਰਾਏ ਤੇ ਦੇਣਾ ਤਾਂ ਸਭ ਤੋਂ ਪਹਿਲਾਂ ਉਹਨੂੰ ਲਗਾਤਾਰ ਨਹੀਂ ਦੇਣਾ। ਜੇਕਰ ਤੁਸੀਂ ਲਗਾਤਾਰ ਦੇਣਾ ਤਾਂ ਤੁਸੀਂ ਹਮੇਸ਼ਾ ਗਿਆਰਾਂ ਮਹੀਨਿਆਂ ਦਾ ਉਸ ਨਾਲ ਐਗਰੀਮੈਂਟ ਕਰ ਲੈਣਾ ਵੀ ਗਿਆਰਾਂ ਮਹੀਨੇ ਦਾ। ਜੇਕਰ ਤੁਸੀਂ ਇਸ ਤੋਂ ਵੱਧ ਕਰੋਗੇ, ਦੋ ਤਿੰਨਾਂ ਚਾਰਾਂ ਸਾਲਾਂ ਦਾ ਵੀ ਹੋ ਜਾਂਦਾ, ਉਸ ਵਾਸਤੇ ਤੁਹਾਨੂੰ ਰਜਿਸਟਰਾਰ ਕੋਲੇ ਜਾਣਾ ਪਊਗਾ ਤੇ ਉੱਥੇ ਤੁਹਾਡੇ ਪੈਸੇ ਲੱਗਣਗੇ। ਇਸ ਕਰਕੇ ਤੁਸੀਂ ਨੋਟਰੀ ਤੇ ਜਾਣਾ ਤੇ ਵਕੀਲ ਹੀ ਤੁਹਾਡਾ ਅੱਧੇ ਘੰਟੇ ਦੇ ਵਿੱਚ ਉਹ ਕੰਮ ਕਰ ਦੂਗਾ। ਜੇਕਰ ਕਿਸੇ ਨੂੰ ਵੀ ਤੁਸੀਂ ਮਕਾਨ ਜਾਂ ਦੁਕਾਨ ਕਿਰਾਏ ਤੇ ਦਿਓ, ਜ਼ਮੀਨ ਵੀ ਜੇਕਰ ਤੁਸੀਂ ਠੇਕੇ ਤੇ ਦੇਣੇ, ਤੁਹਾਨੂੰ ਡਰ ਲੱਗਦਾ ਵੀ ਇਹ ਕਬਜ਼ਾ ਨਾ ਕਰ ਲਏ ਜਾਂ ਜਿਵੇਂ ਵੀ ਆ, ਤਾਂ ਤੁਸੀਂ ਚੁੱਪ ਕਰਕੇ ਨੋਟਰੀ ਤੇ ਜਾਣਾ, ਤੁਹਾਡਾ ਰੁਪਈਆ ਤਿੰਨ ਤੋਂ ਚਾਰ ਸੌ ਰੁਪਈਆ ਲੱਗੂਗਾ, ਉੱਥੇ ਤੁਹਾਡੇ ਕਾਗਜ਼ ਤਿਆਰ ਕਰ ਦੂਗਾ, ਵਕੀਲ ਮੋਹਰ ਲਾ ਦੂਗਾ ਤੇ ਗਿਆਰਾਂ ਮਹੀਨੇ ਤੱਕ ਤੁਸੀਂ ਉਸ ਨੂੰ ਕਿਰਾਏ ਤੇ ਦੇ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਵੀ ਇਹ ਕਿਰਾਇਆ ਬਈ ਬੰਦਾ ਚੰਗਾ ਠੀਕ ਆ, ਵੀ ਇਹਦੇ ਮਨ 'ਚ ਖੋਟ ਨਹੀਂ, ਇਹ ਕਬਜ਼ਾ ਨਹੀਂ ਕਰਦਾ, ਤਾਂ ਤੁਸੀਂ ਦੋ ਮਹੀਨੇ ਪਹਿਲਾਂ ਉਹਨੂੰ ਨੋਟਿਸ ਭੇਜਣਾ ਵੀ ਸੱਜਣਾ ਗਾਂਹ ਤੂੰ ਕਿਰਾਏ ਤੇ ਦੁਕਾਨ ਰੱਖਣੀ ਆ ਜਾਂ ਤੂੰ ਗਾਂਹ ਤੂੰ ਕਿਰਾਏ ਤੇ ਘਰ ਰੱਖਣਾ, ਜੇਕਰ ਉਹ ਤੂੰ ਰੱਖਣਾ ਤੇ ਆ ਜਾ ਮੇਰੇ ਨਾਲ ਬਈ ਅਗਲੇ ਗਿਆਰਾਂ ਮਹੀਨਿਆਂ ਦਾ ਫਿਰ ਤੂੰ ਕਰ ਲੈ ਐਗਰੀਮੈਂਟ। ਜੇਕਰ ਤੁਸੀਂ ਕਹਿੰਦੇ ਵੀ ਉਹ ਇਹ ਕਿਰਾਏਦਾਰ ਬੰਦਾ ਖਤਰਨਾਕ ਤੇ ਇਹਨੂੰ ਮੈਂ ਨਹੀਂ ਰੱਖਣਾ, ਤੇ ਤੁਸੀਂ ਗਿਆਰਾਂ ਮਹੀਨੇ ਤੋਂ ਪਹਿਲਾਂ ਜਦੋਂ ਵੀ ਨੌਵਾਂ ਮਹੀਨਾ ਆਇਆ, ਦਸ ਦੋ ਮਹੀਨੇ ਪਹਿਲਾਂ ਤੁਸੀਂ ਫਿਰ ਨੋਟਿਸ ਭੇਜਣਾ, ਬਾਈ ਜੀ ਮੇਰੀ ਦੁਕਾਨ ਘਰ ਮੇਰਾ ਮਕਾਨ ਜਾਂ ਮੇਰੀ ਦੁਕਾਨ ਬਾਈ ਜੀ ਖਾਲੀ ਕਰ ਦੇ, ਮੈਂ ਤੈਨੂੰ ਕਿਰਾਏ ਤੇ ਨਹੀਂ ਰੱਖਣਾ। ਉਸ ਤੋਂ ਬਾਅਦ ਮਹੀਨੇ ਬਾਅਦ ਫਿਰ ਇੱਕ ਨੋਟਿਸ ਭੇਜਣਾ, ਬਾਈ ਜੀ ਮੈਂ ਤੈਨੂੰ ਨਹੀਂ ਰੱਖਣਾ, ਤੂੰ ਖਾਲੀ ਕਰ ਦੇ। ਜੇਕਰ ਉਹ ਖਾਲੀ ਨਹੀਂ ਕਰਦਾ ਤਾਂ ਉਸ ਤੋਂ ਬਾਅਦ ਦੋਸਤੋ ਤੁਹਾਡੇ ਨਾਲ ਪੁਲਿਸ ਹੋਊਗੀ, ਤੁਹਾਡੇ ਕੋਲੇ ਸਬੂਤ ਹੋਊਗੀ, ਕਿਉਂਕਿ ਤੁਸੀਂ ਉਹਨੂੰ ਬਹੁਤ ਸਾਰੇ ਨੋਟਿਸ ਭੇਜੇ ਹੋਣਗੇ, ਤਾਂ ਇਸ ਕਰਕੇ ਤੁਹਾਨੂੰ ਕੋਰਟ ਕਚਹਿਰੀਆਂ ਦੇ ਵਿੱਚ ਚੱਕਰ ਨਹੀਂ ਖਾਣੇ ਪੈਣਗੇ ਤੇ ਤੁਹਾਨੂੰ ਪੁਲਿਸ ਈਜ਼ੀ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ ਤੁਹਾਡਾ ਉਹ ਦੁਕਾਨਦਾਰ ਨੂੰ ਕਹਿ ਦੂਗੀ ਵੀ ਭਾਈ ਸਾਹਿਬ ਤੂੰ ਜਾ, ਤੂੰ ਐਵੇਂ ਮਾਲਕ ਨਾ ਬਣ। ਜੇਕਰ ਤੁਸੀਂ ਉਸ ਨਾਲ ਐਗਰੀਮੈਂਟ ਨਹੀਂ ਕੀਤਾ ਜਾਂ ਤੁਸੀਂ ਉਸ ਨੂੰ ਨੋਟਿਸ ਨਹੀਂ ਭੇਜਿਆ, ਤਾਂ ਤੁਸੀਂ ਉਸ ਨੂੰ ਧੱਕੇ ਨਾਲ ਉਠਾਉਣ ਦੀ ਕੋਸ਼ਿਸ਼ ਕੀਤੀ ਜਾਂ ਉਹਨੂੰ ਮਾਰ ਕੁੱਟ ਕੀਤੀ ਜਾਂ ਉਸ ਦਾ ਸਮਾਨ ਕੱਢ ਕੇ ਬਾਹਰ ਸੱਟਿਆ, ਤਾਂ ਦੋਸਤੋ ਕੇਸ 'ਚ ਜਾ ਵੜੂਗਾ। ਜੇਕਰ ਉਹ ਬੰਦਾ ਪੜ੍ਹਿਆ ਲਿਖਿਆ ਹੋਇਆ ਤੇ ਸ਼ਾਤਰ ਹੋਇਆ, ਨਾਲੇ ਤਾਂ ਉਹ ਤੁਹਾਡੇ ਮਕਾਨ 'ਚ ਰਹੂ, ਨਾਲੇ ਤੁਹਾਡੇ ਤੇ ਚਲਾਊ ਕੇਸ, ਤੇ ਘੱਟੋ ਘੱਟ ਵੀ ਦੋਸਤੋ ਉਸ ਕੇਸ ਨੂੰ ਜਿੱਤ ਤਾਂ ਤੁਸੀਂ ਜਾਓਗੇ, ਪਰ ਉਸ ਵਾਸਤੇ ਤੁਹਾਨੂੰ ਲੰਮਾ ਸਮਾਂ ਉਸ ਦੇ ਨਾਲ ਬਹਿਸਣਾ ਪੈਣਾ। ਲੇਕਿਨ ਜੇਕਰ ਤੁਸੀਂ ਬਾਈ ਦੀ ਵੇ ਐਗਰੀਮੈਂਟ ਨਹੀਂ ਕੀਤਾ ਤੇ ਉਸ ਨਾਲ ਤੁਸੀਂ ਲੜੋ ਨਾ, ਤੇ ਤੁਸੀਂ ਚੁੱਪ ਕਰਕੇ ਪਹਿਲੀ ਸ਼ਿਕਾਇਤ ਤੁਸੀਂ ਚਾਰ ਸੌ ਇਕਤਾਲੀ, ਚਾਰ ਸੌ ਸੰਤਾਲੀ ਆਈ ਪੀ ਸੀ ਤਹਿਤ ਪੁਲਿਸ ਥਾਣੇ 'ਚ ਦੇ ਸਕਦੇ ਹੋ। ਉਸ ਤੋਂ ਬਾਅਦ ਵੀ ਜੇਕਰ ਗੱਲ ਨਹੀਂ ਬਣੀ ਤਾਂ ਆਈ ਪੀ ਸੀ ਚਾਰ ਸੌ ਛੇ ਦੇ ਤਹਿਤ ਵੀ ਤੁਸੀਂ ਸ਼ਿਕਾਇਤ ਕਰ ਸਕਦੇ ਹੋ, ਆਈ ਪੀ ਚਾਰ ਸੌ ਵੀਹ ਦੇ ਤਹਿਤ ਵੀ ਤੁਸੀਂ ਐਸ ਡੀ ਐਮ ਕੋਲੇ ਜਾ ਕੇ ਸ਼ਿਕਾਇਤ ਕਰ ਸਕਦੇ ਹੋ। ਕਿਤੇ ਨਾ ਕਿਤੇ ਤੁਹਾਡਾ ਸਾਲ ਡੇਢ ਸਾਲ 'ਚ ਉਹ ਹੱਲ ਹੋ ਜਾਊਗਾ, ਜੇਕਰ ਤੁਸੀਂ ਉਸ ਦੇ ਨਾਲ ਯਾਨੀ ਕਿ ਮਾੜਾ ਚੰਗੀ ਹਰਕਤ ਨਹੀਂ ਕੀਤੀ, ਉਸ ਨੂੰ ਧਮਕੀਆਂ ਨਹੀਂ ਦਿੱਤੀਆਂ। ਕਿਉਂਕਿ ਇਹੋ ਜਿਹੇ ਕਿਰਾਏਦਾਰ ਕੀ ਕਹਿੰਦੇ, ਤੁਸੀਂ ਫੋਨ ਕੀਤਾ, ਧਮਕੀ ਦਿੱਤੀ ਤਾਂ ਉਹ ਸੇਵ ਕਰ ਲੈਣਗੇ ਦੋਸਤ। ਉਹ ਆਖਣਗੇ ਜੱਜ ਕੋਲੇ ਉਹਨਾਂ ਨੇ ਇਹੀ ਗੱਲ ਕਹਿਣੀ ਆ ਜਾ ਕੇ ਵੀ ਇਹਨੇ ਜੀ ਸਾਨੂੰ ਪਹਿਲਾਂ ਨੋਟਿਸ ਨਹੀਂ ਦਿੱਤਾ, ਠੀਕ ਹੈ ਨਾ, ਸਾਨੂੰ ਦੋ ਤਿੰਨ ਮਹੀਨੇ ਪਹਿਲਾਂ ਦੱਸਣਾ ਸੀਗਾ, ਹੁਣ ਅਸੀਂ ਬੱਚੇ ਲਾਤੇ ਜੀ ਸਕੂਲ 'ਚ, ਹੁਣ ਜਿੰਨਾ ਚਿਰ ਸਾਡੇ ਬੱਚੇ ਪੜ੍ਹਦੇ ਆ ਸਾਲ ਉਹ ਪੜ੍ਹਨਗੇ ਜੀ, ਹੁਣ ਉਸ ਤੋਂ ਬਾਅਦ ਅਸੀਂ ਜਾਵਾਂਗੇ। ਉਹ ਇੱਦਾਂ ਇੱਦਾਂ ਕਰਦੇ ਬਹੁਤ ਸਾਰੇ ਬਹਾਨੇ ਬਣਾ ਲੈਣਗੇ। ਜੇਕਰ ਉਹ ਤੁਸੀਂ ਦੁਕਾਨ ਦਿੱਤੀ ਹੋਈ ਤਾਂ ਉਹਨੇ ਕਹਿਣਾ ਜੀ ਸਾਡਾ ਤਾਂ ਦਸ ਲੱਖ ਰੁਪਈਆ ਇੱਥੇ ਉਧਾਰ ਆ, ਅਸੀਂ ਦੁਕਾਨ ਕਿਵੇਂ ਛੱਡ ਦਈਏ, ਜੇਕਰ ਇਹਨੇ ਕਿਰਾਏ 'ਤੇ ਲੈਣੀ ਤਾਂ ਆਪਦਾ ਕਿਰਾਇਆ ਲਈ ਜਾਵੇ, ਪਰ ਅਸੀਂ ਦੁਕਾਨ ਨਹੀਂ ਛੱਡ ਸਕਦੇ। ਹੌਲੀ ਹੌਲੀ ਜੇਕਰ ਤੁਸੀਂ ਕੇਸ ਕਰਤਾ ਤੇ ਉਹਨੇ ਕਿਰਾਇਆ ਦੇਣਾ ਵੀ ਬੰਦ ਕਰ ਦੇਣਾ, ਉਸ ਤੋਂ ਬਾਅਦ ਉਹਦਾ ਕਬਜ਼ਾ ਹੋ ਜਾਣਾ। ਤਾਂ ਦੋਸਤੋ ਬਹੁਤ ਤੰਗੀਆਂ ਆਉਂਦੀਆਂ। ਤੇ ਜਦੋਂ ਵੀ ਤੁਸੀਂ ਬਾਈ ਜੀ ਦੁਕਾਨ ਕਿਰਾਏ 'ਤੇ ਦਿਓ, ਮਕਾਨ ਕਿਰਾਏ 'ਤੇ ਦਿਓ, ਜ਼ਮੀਨ ਠੇਕੇ 'ਤੇ ਦਿਓ, ਤਾਂ ਸਭ ਤੋਂ ਪਹਿਲਾਂ ਐਗਰੀਮੈਂਟ ਕਰੋ, ਐਗਰੀਮੈਂਟ ਗਿਆਰਾਂ ਮਹੀਨਿਆਂ ਦਾ ਕਰੋ। ਜੇਕਰ ਤੁਸੀਂ ਉਸ ਤੋਂ ਦੁਕਾਨ ਮਕਾਨ ਕਿਰਾਏ ਤੋਂ ਛਡਾਉਣੀ ਆ ਤਾਂ ਦੋ ਮਹੀਨੇ ਪਹਿਲਾਂ ਨੋਟਿਸ ਦੇ ਦਿਓ, ਬਸ ਤੁਹਾਡੀ ਦੁਕਾਨ ਸੇਫ ਰਹੇਗੀ, ਮਕਾਨ ਸੇਫ ਰਹੇਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ।